ਹੈਲੋ ਦੋਸਤੋ, Study another way ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਦੋਸਤੋ P S P C L ਦੇ Apprenticeship ਤੇ A L M ਦੇ ਐਗਜ਼ਾਮ ਦੀ ਪ੍ਰੈਪਰੇਸ਼ਨ ਵਾਸਤੇ ਜਿਹੜੀ ਸੀਰੀਜ਼ ਸਟਾਰਟ ਕੀਤੀ ਹੋਈ ਆ, ਉਹਦੇ ਆਪਾਂ ਕੁਐਸਚਨ ਲੈ ਕੇ ਆ ਰਹੇ ਹਾਂ। ਟਾਈਮ ਨਾ ਵੇਸਟ ਕਰਦੇ ਹੋਏ ਆਪਾਂ ਫਸਟ ਕੁਐਸਚਨ ਅਟੈਂਡ ਕਰਦੇ ਹਾਂ। What is the purpose of fuse in an electrical circuit? Electrical circuit ਦੇ ਵਿੱਚ ਫਿਊਜ਼ ਦਾ ਕੀ ਉਦੇਸ਼ ਹੁੰਦਾ ਹੈ? ਚਾਰ ਆਪਸ਼ਨਾਂ ਦਿੱਤੀਆਂ ਹੋਈਆਂ। ਆਪਸ਼ਨਾਂ ਨੂੰ ਪੜ੍ਹ ਕੇ ਤੁਸੀਂ ਵੀ ਆਈਡੀਆ ਲਾਇਆ ਕਰੋ ਜਾਂ ਕਮੈਂਟ ਬਾਕਸ ਦੇ ਵਿੱਚ ਲਿਖਿਆ ਕਰੋ ਵੀ ਪਹਿਲੇ ਕੁਐਸਚਨ ਦਾ ਆਨਸਰ ਆ ਜਿਹੜਾ ਉਹ A ਆਊਗਾ, B ਆਊਗਾ, C ਆਊਗਾ ਜਾਂ D ਆਊਗਾ। ਉਹਦੇ ਨਾਲ ਕੀ ਆ, ਥੋੜ੍ਹਾ ਜਿਹਾ ਯਾਦ ਕਰਨ ਦੀ ਕਪੈਸਿਟੀ ਵਧ ਜਾਂਦੀ ਆ, ਤੁਹਾਡੇ ਯਾਦ ਰਹਿ ਜਾਊਗਾ। ਤਾਂ ਇਹਦਾ ਰਾਈਟ ਆਨਸਰ ਹੈਗਾ option number C, to protect the circuit from overload, circuit ਨੂੰ ਓਵਰਲੋਡ ਤੋਂ ਬਚਾਉਣ ਲਈ। ਵੈਸੇ ਅੱਜ ਕੱਲ੍ਹ ਫਿਊਜ਼ ਦੀ ਜਗ੍ਹਾ ਤੇ ਐਮ ਸੀ ਬੀ ਯੂਜ਼ ਕਰਨ ਲੱਗ ਗਏ, ਮਿਨੀਏਚਰ ਸਰਕਟ ਬ੍ਰੇਕਰ, ਪਰ ਜਿਹੜਾ ਫਿਊਜ਼ ਆ, ਫਿਊਜ਼ ਇੱਕ ਸੇਫ ਡਿਵਾਈਸ ਆ ਆਪਣੇ ਸਰਕਟ ਨੂੰ ਬਚਾਉਣ ਲਈ। ਤਾਂ ਫਿਊਜ਼ ਦੇ ਵਿੱਚ ਕਰੰਟ ਦੇ ਅਨੁਸਾਰ ਉਹਦੇ ਵਿੱਚ ਜਿਹੜਾ ਆਪਾਂ ਵਾਇਰ ਲਗਾ ਦਿੰਦੇ ਹਾਂ, ਫਿਊਜ਼ ਵਾਇਰ ਹੁੰਦੀ ਹੈ ਜਿਹੜੀ, ਉਹ ਲਾ ਦਿੰਦੇ ਹੁੰਦੇ ਆ। ਜਦੋਂ ਜ਼ਿਆਦਾ ਓਵਰਲੋਡ ਹੋਊਗਾ, ਜ਼ਿਆਦਾ ਕਰੰਟ ਆਪਣਾ ਫਲੋ ਕਰੂਗਾ, ਤਾਂ ਉਹ ਫਿਊਜ਼ ਮੱਚ ਜਾਂਦਾ ਹੈ, ਉੱਡ ਜਾਂਦਾ ਹੈ, ਤਾਂ ਆਪਣੇ ਸਰਕਟ ਨੂੰ ਉਹ ਅਗਲੇ ਸਰਕਟ ਨੂੰ ਬਚਾ ਲੈਂਦਾ। ਤਾਂ ਨੈਕਸਟ ਆਪਣੇ ਕੋਲੇ ਕੁਐਸਚਨ ਆ ਗਿਆ, Which of the following is not a conductor? ਹੇਠ ਦਿੱਤਿਆਂ ਵਿੱਚੋਂ ਕਿਹੜਾ ਕੰਡਕਟਰ ਨਹੀਂ ਹੈ? ਕੰਡਕਟਰ ਹੁੰਦਾ ਜਿਹਦੇ ਵਿੱਚ ਬਿਜਲੀ ਪਾਸ ਹੋ ਜੇ, ਕਰੰਟ ਪਾਸ ਹੋ ਜੇ। ਤਾਂ ਆਪਣੇ ਕੋਲੇ ਆਪਸ਼ਨ ਦਿੱਤੀਆਂ ਹੋਈਆਂ, ਏ ਦੇ ਵਿੱਚ ਕਾਪਰ, ਐਲੂਮੀਨੀਅਮ, ਰਬੜ ਤੇ ਸਿਲਵਰ। ਤਾਂ ਦੋਸਤੋ, ਤੁਹਾਨੂੰ ਪਤਾ ਲੱਗ ਗਿਆ ਹੋਊ, ਕਾਪਰ, ਐਲੂਮੀਨੀਅਮ ਤੇ ਸਿਲਵਰ ਇਹ ਤਾਂ ਕੰਡਕਟਰ ਆ ਗਏ। ਜਿਹੜੀ ਰਬੜ ਆ, ਇਹ ਇਨਸੂਲੇਟਰ ਦਾ ਕੰਮ ਕਰਦੀ ਹੈ, ਇਹਦੇ ਵਿੱਚ ਕਰੰਟ ਪਾਸ ਨਹੀਂ ਹੁੰਦਾ। ਤਾਂ ਇਹਨਾਂ ਵਿੱਚੋਂ ਕੰਡਕਟਰ ਕਿਹੜਾ ਨਹੀਂ ਹੈ? ਉਹਦਾ ਆਨਸਰ ਆ ਗਿਆ ਆਪਣੇ ਕੋਲੇ ਰਬੜ। ਹੁਣ ਆਪਾਂ ਜੇ ਗੁੱਡ ਕੰਡਕਟਰ ਦੀ ਗੱਲ ਕਰੀਏ ਤਾਂ ਸਿਲਵਰ ਆ, ਜਿਹੜੀ ਚਾਂਦੀ ਆ, ਇਹ ਸਭ ਤੋਂ ਵਧੀਆ ਗੁੱਡ ਕੰਡਕਟਰ ਆਫ ਇਲੈਕਟ੍ਰੀਸਿਟੀ ਆ, ਪਰ ਇਹ ਮਹਿੰਗੀ ਆ। ਕਾਪਰ ਆ ਜਿਹੜਾ, ਉਹ ਇਸ ਦੂਜੇ ਨੰਬਰ ਤੇ ਆ ਜਾਂਦਾ, ਤੀਜੇ ਨੰਬਰ ਤੇ ਆ ਜਾਂਦਾ ਐਲੂਮੀਨੀਅਮ। ਐਲੂਮੀਨੀਅਮ ਆਪਾਂ ਨੂੰ ਸਸਤਾ ਪੈ ਜਾਂਦਾ, ਕਾਪਰ ਇੰਟਰਮੀਡੀਏਟ ਜਿਹਾ ਆ ਗਿਆ, ਇਸ ਕਰਕੇ ਕਾਪਰ ਦੀ ਵਾਇਰ ਜ਼ਿਆਦਾ ਯੂਜ਼ ਕਰਦੇ ਨੇ। ਨੈਕਸਟ ਕੁਐਸਚਨ ਆਪਣੇ ਕੋਲੇ ਹੈਗਾ ਦੋਸਤੋ, Which of the following devices stores electric current, electric energy, sorry? ਹੇਠ ਲਿਖਿਆਂ ਵਿੱਚੋਂ ਕਿਹੜਾ ਉਪਕਰਨ ਇਲੈਕਟ੍ਰਿਕ ਊਰਜਾ ਸਟੋਰ ਕਰਦਾ? ਆਪਸ਼ਨ ਏ ਹੈਗਾ ਇੰਡਕਟਰ, ਆਪਸ਼ਨ ਬੀ ਹੈਗਾ ਕਪੈਸਿਟਰ, ਆਪਸ਼ਨ ਸੀ ਹੈਗਾ ਰਜਿਸਟਰ, ਆਪਸ਼ਨ ਡੀ ਹੈਗਾ ਟਰਾਂਸਫਾਰਮਰ। ਤੁਹਾਨੂੰ ਕਿਹੜਾ ਲੱਗਦਾ, ਕਮੈਂਟ ਦੇ ਵਿੱਚ ਜ਼ਰੂਰ ਲਿਖੋ। ਤਾਂ ਇਹਦਾ ਰਾਈਟ ਆਨਸਰ ਹੈਗਾ ਆਪਸ਼ਨ ਨੰਬਰ ਬੀ, ਯਾਨੀ ਕਿ ਕਪੈਸਿਟਰ। ਕਪੈਸਿਟਰ ਆ ਜਿਹੜਾ, ਉਹ ਇਲੈਕਟ੍ਰੀਕਲ ਊਰਜਾ ਨੂੰ ਸਟੋਰ ਕਰਦਾ। ਜਿਹੜਾ ਇੰਡਕਟਰ ਆ ਜਾਂਦਾ, ਇਹ ਵੀ ਨਹੀਂ ਸਟੋਰ ਕਰਦਾ। ਰਜਿਸਟਰ ਇੱਕ ਰੋਧਕ ਆ ਜਾਂਦਾ, ਇਹ ਵੀ ਨਹੀਂ ਕਰਦਾ। ਟਰਾਂਸਫਾਰਮਰ ਦਾ ਤਾਂ ਕੰਮ ਸਟੋਰੇਜ ਦਾ ਨਹੀਂ ਹੁੰਦਾ, ਸਟੈਪ ਅਪ ਸਟੈਪ ਡਾਊਨ ਦਾ ਹੁੰਦਾ ਹੈ।
ਨੈਕਸਟ ਆਪਣੇ ਕੋਲੇ ਕੁਐਸਚਨ ਹੈਗਾ, the unit of electric potential is। ਇਹਨੂੰ ਮੈਂ ਇਸ ਕਰਕੇ ਇਹਦੇ ਵਿੱਚ ਲੈ ਲਿਆ ਇਸ ਵੀਡੀਓ ਦੇ ਵਿੱਚ, ਵੈਸੇ ਆਪਾਂ ਇਸ ਦੇ ਰਿਲੇਟਡ ਲਾਸਟ ਵੀਡੀਓ ਦੇ ਵਿੱਚ ਵੀ ਡਿਸਕਸ਼ਨ ਕਰ ਲਿਆ ਵੀ ਇਹਦੀ ਮਾਪਣ ਦੀ ਇਕਾਈ ਕੀ ਹੈ। ਇਲੈਕਟ੍ਰਿਕ ਪੋਟੈਂਸ਼ੀਅਲ ਕੀ ਹੁੰਦਾ? ਵੋਲਟੇਜ ਹੀ ਹੁੰਦੀ ਹੈ, ਇਲੈਕਟ੍ਰਿਕ ਸੰਭਾਵਨਾ, ਜਿਹਨੂੰ ਕਿ ਬ੍ਰੈਕਟ ਦੇ ਵਿੱਚ ਵੋਲਟੇਜ ਪਾਇਆ ਪਿਆ। ਇਹਦੀ ਇਕਾਈ ਕੀ ਹੁੰਦੀ ਹੈ? ਤਾਂ ਇਹਦਾ ਰਾਈਟ ਆਨਸਰ ਹੈਗਾ ਆਪਸ਼ਨ ਨੰਬਰ ਬੀ, ਯਾਨੀ ਕਿ ਵੋਲਟ। ਵੀ ਜਿਵੇਂ ਆਪਾਂ ਅਕਸਰ ਹੀ ਦੇਖ ਲੈਂਦੇ ਹਾਂ ਵੀ ਕਿੰਨੇ ਵੋਲਟ ਸਪਲਾਈ ਹੈ, ਜਿਵੇਂ ਆਪਣੇ ਕੋਲੇ ਜਿਹੜੀ ਸਿੰਗਲ ਫੇਜ਼ ਹੁੰਦੀ ਆ ਉਹ ਦੋ ਸੌ ਵੀਹ ਵੋਲਟ ਹੁੰਦੀ ਹੈ। ਨੈਕਸਟ ਆਪਣੇ ਕੋਲੇ ਕੁਐਸਚਨ ਹੈਗਾ unit of electric charge. Electric charge ਜਿਹੜਾ ਹੁਣ ਕਪੈਸਿਟਰ ਜਿਵੇਂ ਚਾਰਜ ਹੋ ਜਾਂਦਾ, ਤੁਹਾਨੂੰ ਦੱਸਿਆ ਸੀ ਵੀ ਚਾਰਜ ਹੋ ਜਾਂਦਾ ਕਪੈਸਿਟਰ, ਉਹਦੇ ਯੂਨਿਟ ਕਿਹੜੇ ਹੁੰਦੇ ਆ? ਆਪਸ਼ਨ ਏ ਹੈਗੇ ਵਾਟ, ਬੀ ਹੈਗੇ ਕੂਲੰਬ, ਸੀ ਹੈਗੇ ਓਮ ਤੇ ਡੀ ਹੈਗੇ ਐਂਪੀਅਰ। ਤਾਂ ਇਹਦਾ ਰਾਈਟ ਆਨਸਰ ਹੈਗਾ ਦੋਸਤੋ ਆਪਸ਼ਨ ਨੰਬਰ ਬੀ, ਯਾਨੀ ਕਿ ਕੂਲੰਬ। ਕੂਲਮ ਕੀ ਇਲੈਕਟ੍ਰਿਕ ਚਾਰਜ ਦੀ ਇਕਾਈ ਆ, ਉਹਦੇ ਯੂਨਿਟ ਆ ਵੀ ਕਿੰਨੇ ਕੂਲੰਬ ਚਾਰਜ ਆ ਕਿਸੇ ਕਪੈਸਿਟਰ ਦੇ ਵਿੱਚ ਜਾਂ ਕਿਸੇ ਡਿਵਾਈਸ ਦੇ ਵਿੱਚ। ਵਾਟ ਆ ਗਏ ਪਾਵਰ ਦੇ ਯੂਨਿਟ, ਓਹਮ ਆ ਗਿਆ ਰੈਜ਼ਿਸਟੈਂਸ ਦੇ, ਐਂਪੀਅਰ ਆ ਗਏ ਕਰੰਟ ਦੇ। Next option, sorry, next question ਹੈਗਾ ਆਪਣੇ ਕੋਲੇ ਇੱਕ ਹਾਰਸ ਪਾਵਰ। ਜਿਵੇਂ ਅਕਸਰ ਹੀ ਆਪਣੀਆਂ ਮੋਟਰਾਂ ਜਿਹੜੀਆਂ ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ ਦੇ ਵਿੱਚ ਜਾਂ ਕਿਤੇ ਵੀ ਆਪਾਂ ਇਹ ਵਰਡ ਯੂਜ਼ ਜ਼ਰੂਰ ਕਰਦੇ ਹਾਂ ਵੀ ਕਿੰਨੇ ਐਚ ਪੀ ਦੀ ਮੋਟਰ ਆ। ਕਈ ਤਾਂ ਇਹ ਵੀ ਕਹਿੰਦੇ ਵੀ ਕਿੰਨੇ ਦੀ ਮੋਟਰ ਆ ਯਾਰ, ਜਿਵੇਂ ਆਪਾਂ ਅਕਸਰ ਕਹਿ ਦਿੰਦੇ ਹਾਂ ਵੀ ਅੱਧੇ ਦੀ ਮੋਟਰ ਆ ਯਾਰ ਜਾਂ ਇੱਕ ਦੀ ਮੋਟਰ ਆ, ਤਾਂ ਉਹ ਐਚ ਪੀ ਦੇ ਵਿੱਚ ਹੁੰਦੀ ਆ। ਤਾਂ ਜੇ ਇਹਦੀ ਵਾਟ ਕੱਢਣੇ ਹੋਣ ਵੀ ਇੱਕ ਹਾਰਸ ਪਾਵਰ, ਇੱਕ ਐਚ ਪੀ ਕਿੰਨੇ ਵਾਟ ਦੇ ਬਰਾਬਰ ਹੁੰਦੀ ਆ, ਤਾਂ ਆਪਸ਼ਨ ਦਿੱਤੀਆਂ ਹੋਈਆਂ ਸੱਤ ਸੌ ਛਿਆਲੀ, ਹਜ਼ਾਰ ਵਾਟ, ਪੰਜ ਸੌ ਵਾਟ, ਡੇਢ ਕਿਲੋ ਵਾਟ। ਤਾਂ ਇਹਦਾ ਰੇਟ ਰਾਈਟ ਆਨਸਰ ਹੈਗਾ ਦੋਸਤੋ ਆਪਸ਼ਨ ਨੰਬਰ ਏ, ਸੱਤ ਸੌ ਛਿਆਲੀ ਵਾਟ। ਤਾਂ ਇੱਕ ਗੱਲ ਹੋਰ ਯਾਦ ਰੱਖਿਓ, ਇੱਕ ਹਾਰਸ ਪਾਵਰ is approximately, ਲਗਭਗ ਵੈਲਿਊ ਕਿਹਾ ਸੱਤ ਸੌ ਛਿਆਲੀ, ਪਰ ਜੇ ਐਗਜ਼ੈਕਟ ਪੁੱਛ ਲੈਣ ਤਾਂ ਇਹਦਾ ਹੁੰਦਾ ਇੱਕ ਹਾਰਸ ਪਾਵਰ ਦੇ ਵਿੱਚ ਸੱਤ ਸੌ ਪੰਤਾਲੀ ਪੁਆਇੰਟ ਸੱਤ ਵਾਟ ਹੁੰਦੇ ਨੇ, ਸੱਤ ਸੌ ਪੰਤਾਲੀ ਪੁਆਇੰਟ ਸੱਤ ਵਾਟ। ਨੈਕਸਟ ਆਪਣੇ ਕੋਲੇ ਕੁਐਸਚਨ ਹੈਗਾ, which one of the following is not a unit of energy? ਹੇਠ ਦਿੱਤਿਆਂ ਵਿੱਚੋਂ ਕਿਹੜੀ ਇਕਾਈ ਊਰਜਾ ਦੀ ਨਹੀਂ ਹੈ? ਆਪਸ਼ਨ ਦਿੱਤੇ ਹੋਏ ਆ। ਆਪਸ਼ਨ ਏ ਹੈਗੇ ਕਿਲੋਵਾਟ ਆਵਰ, ਆਪਸ਼ਨ ਬੀ ਹੈਗੀ ਜੂਲ, ਆਪਸ਼ਨ ਸੀ ਹੈਗੀ ਨਿਊਟਨ, ਆਪਸ਼ਨ ਡੀ ਹੈਗੀ ਆ ਕੈਲਰੀ। ਤਾਂ ਇਹਦਾ ਰਾਈਟ ਆਨਸਰ ਹੈਗਾ ਆਪਸ਼ਨ ਨੰਬਰ ਸੀ।
ਕਿਉਂਕਿ ਨਿਊਟਨ ਕੀ ਆ? ਇਹ ਫੋਰਸ ਦੇ ਯੂਨਿਟ ਹੁੰਦੇ ਆ, ਜਿਹੜਾ ਬਲ ਲੱਗਦਾ ਹੁੰਦਾ ਬਲ, ਉਹਦੇ ਯੂਨਿਟ ਆ, ਊਰਜਾ ਦੇ ਨਹੀਂ। ਕਿਲੋਵਾਟ ਆਵਰ ਜਿਹੜੀ ਆਪਣੀ ਐਨਰਜੀ ਮੀਟਰਾਂ ਦੇ ਵਿੱਚ ਐਕਚੁਅਲ ਰੀਡਿੰਗ ਆਉਂਦੀ ਹੁੰਦੀ ਆ, ਘਰਾਂ ਦੇ ਵਿੱਚ ਜਿਹੜੇ ਮੀਟਰ ਲੱਗੇ ਹੁੰਦੇ ਆ, ਉਹ ਕੇ ਡਬਲਯੂ ਐਚ ਤੇ ਕੰਮ ਕਰਦੇ ਆ, ਕਿਲੋਵਾਟ ਆਵਰ। ਜੂਲ ਵੀ ਐਨਰਜੀ ਦਾ ਆ ਗਿਆ, ਕੈਲਰੀ ਵੀ ਐਨਰਜੀ ਦੀ ਆ ਗਈ, ਊਰਜਾ ਦੀ ਆ ਗਈ। ਨਿਊਟਨ ਆ ਜਿਹੜੇ, ਇਹ ਐਨਰਜੀ ਦੇ ਯੂਨਿਟ ਨਹੀਂ, ਫੋਰਸ ਦੇ ਯੂਨਿਟ ਨੇ। ਨੈਕਸਟ ਵਨ ਹੈਗਾ, which of the following is unit of electric capacitance? ਹੇਠ ਦਿੱਤਿਆਂ ਵਿੱਚੋਂ ਕਿਹੜੀ ਇਲੈਕਟ੍ਰਿਕ ਕਪੈਸਿਟੈਂਸ ਦੀ ਇਕਾਈ ਹੈ? ਜਿਹੜਾ ਯਾਨੀ ਕਿ ਕਪੈਸਿਟੈਂਸ ਕਿੰਨੀ ਆ ਕਿਸੇ ਕਪੈਸਿਟਰ, ਕਪੈਸਿਟਰ ਹੁੰਦੇ ਆ ਜਿਹੜੇ, ਜਿਨ੍ਹਾਂ ਨੂੰ ਆਪਾਂ ਪੱਖਿਆਂ ਦੇ ਵਿੱਚ ਕਹਿੰਦੇ ਸੈੱਲ, ਸੈੱਲ ਡਾਊਨ ਹੋ ਗਿਆ ਇਹਦਾ, ਉਹਨੂੰ ਕਾਹਦੇ ਵਿੱਚ ਮੇਜਰ ਕਰਦੇ ਆ? ਇਹਦਾ ਰਾਈਟ ਆਨਸਰ ਹੈਗਾ ਆਪਸ਼ਨ ਨੰਬਰ ਏ, ਫੈਰਡ ਦੇ ਵਿੱਚ। ਨੀਚੇ ਲਿਖਿਆ ਹੈਨਰੀ, ਟੈਸਲਾ, ਓਹਮ, ਇਹ ਅਲੱਗ ਯੂਨਿਟ ਆ ਗਏ। ਫੈਰਡ ਕੀ ਹੁੰਦਾ? ਜਿਵੇਂ ਆਪਣੇ ਕੋਲੇ ਅਕਸਰ ਹੀ ਦੇਖਦੇ ਆ ਵੀ ਯਾਰ ਇਹਦੇ ਵਿੱਚ ਕਪੈਸਿਟਰ ਕਿੰਨੇ ਐਮ ਐਫ ਡੀ ਦਾ ਲੱਗਿਆ ਹੋਇਆ, ਕਹਿ ਨਹੀਂ ਦਿੰਦੇ ਵੀ ਕਿੰਨੇ ਐਮ ਐਫ ਡੀ ਦਾ। ਐਮ ਐਫ ਡੀ ਦਾ ਮਤਲਬ ਹੁੰਦਾ ਮਾਈਕਰੋਫੈਰਡ। ਫੈਰਡ ਕੀ ਆ? ਵੱਡੇ ਯੂਨਿਟ ਆ। ਐਮ ਐਫ ਡੀ ਕੀ ਆ? ਮਾਈਕਰੋਫੈਰਡ, ਛੋਟੇ ਯੂਨਿਟ ਆ। ਯਾਨੀ ਕਿ ਇੱਕ ਫੈਰਡ ਦੇ ਵਿੱਚ ਦਸ ਦੀ ਪਾਵਰ ਮਾਈਨਸ ਛੇ ਮਾਈਕਰੋਫੈਰਡ ਹੁੰਦੇ ਨੇ। ਨੈਕਸਟ ਕੁਐਸਚਨ ਹੈਗਾ, what is the function of transformer in an electrical circuit? Electrical circuit ਵਿੱਚ ਟਰਾਂਸਫਾਰਮਰ ਦਾ ਕੀ ਫੰਕਸ਼ਨ ਹੁੰਦਾ, ਤੁਹਾਨੂੰ ਆਮ ਹੀ ਪਤਾ ਹੋਣਾ ਚਾਹੀਦਾ ਹੈ। ਇਹਦਾ ਰਾਈਟ ਆਨਸਰ ਹੈਗਾ ਆਪਸ਼ਨ ਨੰਬਰ ਏ, ਯਾਨੀ ਕਿ to step up or step down voltage, voltage ਨੂੰ ਵਧਾਉਣ ਜਾਂ ਘਟਾਉਣ ਦੇ ਲਈ ਵਰਤਿਆ ਜਾਂਦਾ। ਟੂ ਮੇਜ਼ਰ ਰੈਜ਼ਿਸਟੈਂਸ ਨਹੀਂ, ਰੋਧ ਨੂੰ ਮਾਪਣ ਲਈ ਨਹੀਂ ਵਰਤਿਆ ਜਾਂਦਾ। ਇਲੈਕਟ੍ਰੀਕਲ ਐਨਰਜੀ ਵੀ ਸਟੋਰ ਨਹੀਂ ਕਰਦਾ। ਏਸੀ ਨੂੰ ਡੀਸੀ 'ਚ ਬਦਲਦਾ, ਇਹ ਵੀ ਨਹੀਂ ਬਦਲਦਾ। ਅਕਸਰ ਹੀ ਆਪਾਂ ਨੂੰ ਕਈ ਵਾਰੀ ਇਹ ਲੱਗਦਾ ਹੁੰਦਾ, ਜਿਹੜੇ ਸਟੀਰੀਓ ਵਗੈਰਾ ਦੇ ਵਿੱਚ ਜਾਂ ਪੀਸੀਬੀ ਸਰਕਟਾਂ ਦੇ ਵਿੱਚ, ਇਲੈਕਟ੍ਰੋਨ ਸਰਕਟਾਂ ਦੇ ਵਿੱਚ ਇੱਕ ਛੋਟੇ ਟਰਾਂਸਫਾਰਮਰ ਲੱਗੇ ਹੁੰਦੇ ਆ ਬਾਰਾਂ ਵੋਲਟ ਵਾਲੇ, ਜਿਹੜੇ ਦੋ ਸੌ ਵੀਹ ਤੋਂ ਬਾਰਾਂ ਵੋਲਟ ਕਰ ਦਿੰਦੇ ਆ। ਪਰ ਉਹ ਆਪਾਂ ਨੂੰ ਇਹ ਲੱਗਦਾ ਹੁੰਦਾ ਬਾਰਾਂ ਵੋਲਟ ਡੀਸੀ ਕਰਤਾ ਉਹਨੇ, ਪਰ ਬਾਰਾਂ ਵੋਲਟ ਡੀਸੀ ਨਹੀਂ ਕਰਦਾ, ਉਹ ਦੋ ਸੌ ਵੀਹ ਤੋਂ ਲੈ ਕੇ ਬਾਰਾਂ ਵੋਲਟ ਏਸੀ ਹੀ ਕਰਦਾ। ਅੱਗੇ ਉਹਦੇ ਵਿੱਚ ਜਿਹੜਾ ਰੈਕਟੀਫਾਇਰ ਸਰਕਟ ਲੱਗੇ ਹੁੰਦੇ ਆ, ਡਾਇਡ ਲੱਗੇ ਹੁੰਦੇ ਆ, ਉਹ ਏਸੀ ਨੂੰ ਡੀਸੀ ਵਿੱਚ ਬਦਲਦੇ ਨੇ। ਨੈਕਸਟ ਆਪਣੇ ਕੋਲ ਕੁਐਸਚਨ ਹੈਗਾ, the total power consumed in a parallel circuit is equal to. Parallel circuit ਵਿੱਚ ਕੁੱਲ ਖਪਤ ਕੀ ਜਾਊਗੀ? ਪੈਰਲਲ ਸਰਕਟ, ਪੈਰਲਲ ਸਰਕਟ ਕਿਹੜਾ ਹੁੰਦਾ? ਇੱਕ ਸੀਰੀਜ਼ ਸਰਕਟ ਹੁੰਦਾ, ਇੱਕ ਪੈਰਲਲ ਸਰਕਟ ਹੁੰਦਾ। ਤਾਂ ਇਹਦਾ ਰਾਈਟ ਆਨਸਰ ਹੈਗਾ option number A, sum of individual power, ਵੱਖ-ਵੱਖ ਪਾਵਰਾਂ ਦਾ ਜੋੜ। ਇਹ ਕੀ ਕਹਿਣਾ ਚਾਹੁੰਦਾ? ਜਿਹੜਾ ਬਾਕੀ ਆਪਸ਼ਨ ਹੈ ਤਾਂ ਗਲਤੀ ਨੇ। ਹੁਣ ਪੈਰਲਲ ਦੇ ਵਿੱਚ ਆਪਣੀ ਜਿਹੜੀ ਘਰਾਂ 'ਚ ਸਪਲਾਈ ਹੁੰਦੀ ਆ, ਮੰਨ ਲਓ ਇੱਕ ਬਾਹਰ ਮੇਨ ਕੇਬਲ ਆ ਗਈ, ਉਹਦੇ ਤੋਂ ਕੀ ਆ, ਅਲੱਗ-ਅਲੱਗ ਕੇਬਲਾਂ ਪਾ ਕੇ ਜਾਂ ਇੱਕ ਕੇਬਲ ਪਾ ਕੇ ਸਾਰੇ ਘਰਾਂ ਨੂੰ ਸਪਲਾਈ ਦੇ ਦਿੰਦੇ, ਤਾਂ ਉਹ ਪੈਰਲਲ ਸਰਕਟ ਹੁੰਦਾ ਇੱਕ। ਵੀ ਜਿਵੇਂ ਇੱਥੋਂ ਤੁਹਾਡੇ ਦੋ ਵਾਇਰਾਂ ਲੰਘੀਆਂ, ਇੱਕ ਆਹ ਘਰ ਨੂੰ ਦੇਤੀ ਫੇਜ਼ ਨਿਊਟਰਲ, ਇੱਕ ਅਗਲੇ ਘਰ ਨੂੰ ਦੇਤਾ ਫੇਜ਼ ਨਿਊਟਰਲ, ਇੱਕ ਅਗਲੇ ਘਰ ਨੂੰ ਦੇਤਾ ਫੇਜ਼ ਨਿਊਟਰਲ। ਇਹ ਪੈਰਲਲ ਚੱਕਿਆ ਹੋਇਆ ਸਪਲਾਈ। ਪੈਰਲਲ ਦੇ ਵਿੱਚ ਕੀ ਆ, ਹੁਣ ਜਿਹੜੀ ਤੁਸੀਂ ਘਰੇ ਖਪਤ ਕਰੋਗੇ, ਇਹਦੇ ਅੱਗੇ ਮੀਟਰ ਲੱਗ ਗਿਆ, ਮੰਨ ਲਓ ਇਸ ਜਗ੍ਹਾ ਤੇ ਮੀਟਰ ਲੱਗੇ ਹੋਏ ਆ। ਹੁਣ ਜਿਹੜੀ ਇੱਕ ਨੰਬਰ ਵਾਲਾ ਘਰ ਵਰਤੂਗਾ, ਉਹ ਜਿੰਨੀ ਖਪਤ ਹੋ ਗਈ, ਅਗਲੇ ਘਰ ਵਾਲਾ ਜਿੰਨੀ ਵਰਤੂਗਾ, ਤੀਜੇ ਘਰ ਵਾਲਾ ਜਿੰਨੀ ਵਰਤੂਗਾ, ਅਲੱਗ-ਅਲੱਗ ਪਾਵਰਾਂ ਦਾ ਜੋੜ ਹੋ ਕੇ ਜਿਹੜੀ ਪੈਰਲਲ ਸਰਕਟ ਦੀ ਟੋਟਲ ਖਪਤ ਨਿਕਲ ਆਊਗੀ। ਪੈਰਲਲ ਸਰਕਟ ਰੱਖਿਆ ਜਾਂਦਾ ਘਰਾਂ ਦੇ ਵਿੱਚ ਕਿਉਂਕਿ ਉਹਦੇ ਨਾਲ ਕੀ ਆਪਣੀ ਵੋਲਟੇਜ ਡ੍ਰੌਪ ਨਹੀਂ ਹੁੰਦੀ ਪੈਰਲਲ ਸਰਕਟ ਦੇ ਵਿੱਚ। ਤਾਂ ਦੋਸਤੋ, ਅੱਜ ਲਈ ਇੰਨਾ ਹੀ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਆਪਣਾ ਡਿਸਕ੍ਰਿਪਸ਼ਨ ਦੇ ਵਿੱਚ ਟੈਲੀਗ੍ਰਾਮ ਦਾ ਲਿੰਕ ਦਿੱਤਾ ਹੋਇਆ, ਟੈਲੀਗ੍ਰਾਮ ਦਾ ਲਿੰਕ ਤੋਂ ਆਪਣਾ ਟੈਲੀਗ੍ਰਾਮ ਚੈਨਲ ਜ਼ਰੂਰ ਜੁਆਇਨ ਕਰ ਲਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰ ਦਿਓ। ਤੇ ਦੋਸਤੋ, ਜੇ ਸਾਡੇ ਚੈਨਲ ਤੇ ਪਹਿਲੀ ਵਾਰ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਘੰਟੇ ਵਾਲਾ ਬਟਨ ਜ਼ਰੂਰ ਦਬਾ ਲਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਜੈ ਹਿੰਦ।